ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤੁਹਾਨੂੰ ਦੱਸ ਦਈਏ ਕਿ ਇੰਸਟਾ ਕੁਈਨ ਕਮਲ ਕੌਰ ਭਾਬੀ ਜਿਹਨੂੰ ਕਿਹਾ ਜਾਂਦਾ ਹੈ, ਉਸ ਦੀ ਲਾਸ਼ ਬਰਾਮਦ ਹੋਈ ਹੈ। ਜੀ ਹਾਂ, ਅਚਾਨਕ ਲਾਸ਼ ਮਿਲਣ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੀ ਹੈਰਾਨ ਹੈ, ਕਿਉਂਕਿ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਕਾਫੀ ਇਨਫਲੂਐਂਸ ਕਰ ਰਹੀ ਹੈ ਔਰ ਲਗਾਤਾਰ ਵਿਵਾਦਾਂ ਦੇ ਵਿੱਚ ਵੀ ਰਹਿ ਰਹੀ ਸੀ ਕਮਲ ਕੌਰ, ਜਿਸ ਦੀ ਕਿ ਹੁਣ ਲਾਸ਼ ਮਿਲੀ ਹੈ। ਗੱਡੀ ਦੇ ਵਿੱਚੋਂ ਲਾਸ਼ ਬਰਾਮਦ ਹੋਣ ਤੇ ਭਾਜੜਾਂ ਪੈ ਜਾਂਦੀਆਂ ਨੇ। ਸੋਸ਼ਲ ਮੀਡੀਆ ਤੇ ਮਸ਼ਹੂਰ ਹੈ ਕਮਲ ਭਾਬੀ ਦੇ ਨਾਮ ਦੇ ਵਜੋਂ ਔਰ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਹਿਚਾਣ ਤੁਹਾਨੂੰ ਆ ਜਾਵੇਗੀ। ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਹੈ। ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਫਰਜ਼ੀ ਨੰਬਰ ਤੇ ਪਾਰਕਿੰਗ ਦੇ ਵਿੱਚ ਕਾਰ ਲੱਗੀ ਹੋਈ ਸੀ। 3-4 ਦਿਨ ਪੁਰਾਣੀ ਦੱਸੀ ਜਾ ਰਹੀ ਹੈ ਕਿ ਜਿਹੜੀ ਲਾਸ਼ ਹੈ ਉਸ ਨੂੰ 3-4 ਦਿਨ ਹੋ ਚੁੱਕੇ ਨੇ। ਫਿਲਹਾਲ ਇਸ ਦਾ ਸਾਰਾ ਖੁਲਾਸਾ ਤਾਂ ਪੋਸਟਮਾਰਟਮ ਦੇ ਵਿੱਚ ਹੋਏਗਾ ਕਿ ਆਖਿਰਕਾਰ ਗੱਲ ਕੀ ਬਣੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਕਮਲ ਕੌਰ ਭਾਬੀ ਦੇ ਨਾਮ ਦੇ ਵਜੋਂ ਇਹ ਜਾਣੀ ਜਾਂਦੀ ਹੈ। ਹਾਲਾਂਕਿ ਇਸ ਨੂੰ ਲੈ ਕੇ ਕਾਫੀ ਵਿਵਾਦ ਰਿਹਾ ਹੈ। ਵਿਵਾਦ ਇਹ ਰਿਹਾ ਹੈ ਕਿ ਇਹ ਅਸ਼ਲੀਲ ਕੰਟੈਂਟ ਬਣਾਉਂਦੀ ਸੀ, ਜਿਹਦੇ ਵਿੱਚ ਗਾਲਾਂ ਹੋ ਗਈਆਂ, ਜਿਹਦੇ ਵਿੱਚ ਜਿਸਮ ਦਿਖਾਉਣਾ ਹੋ ਗਿਆ, ਤਾਂ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣ ਦੇ ਕਾਰਨ ਵੀ ਇਸ ਦਾ ਵਿਰੋਧ ਕਾਫੀ ਕੀਤਾ ਗਿਆ। ਇਸ ਨੂੰ ਕਾਫੀ ਕੰਟਰੋਵਰਸੀਆਂ ਦਾ ਸਾਹਮਣਾ ਕਰਨਾ ਪਿਆ। ਤਾਂ ਇਹ